ਅੱਜ ਦਾ ਜੋ ਟੌਪਿਕ ਹੈ, ਉਹ ਪੰਜਾਬ ਰਿਹਾਇਸ਼ੀ ਸਰਟੀਫਿਕੇਟ ਜਾਂ ਫਿਰ ਡੋਮਿਸਾਈਲ ਸਰਟੀਫਿਕੇਟ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਕਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਕੀ ਕੀ ਇਹਦੇ ਨਾਲ ਡਾਕੂਮੈਂਟ ਲੱਗਦੇ ਆ, ਇਸ ਵੀਡੀਓ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ। ਡੋਮਿਸਾਈਲ ਸਰਟੀਫਿਕੇਟ ਬਣਾਉਣ ਲਈ ਸੋ ਜਿਹੜੇ ਜ਼ਰੂਰੀ ਡਾਕੂਮੈਂਟ ਆ, ਤੁਹਾਡੇ ਕੋਲੇ ਤੁਹਾਡਾ ਆਧਾਰ card, PAN card, voter card ਹੋਣਾ ਜ਼ਰੂਰੀ ਹੈ। ਵੋਟਰ ਕਾਰਡ ਤੁਹਾਡਾ 5 ਸਾਲ ਪੁਰਾਣਾ ਹੋਣਾ ਚਾਹੀਦਾ ਹੈ। ਅਗਰ ਤੁਸੀਂ ਬੱਚੇ ਦਾ ਜਿਹੜਾ ਡੋਮਿਸਾਈਲ ਸਰਟੀਫਿਕੇਟ ਜਾਂ ਪੰਜਾਬ ਰਿਹਾਇਸ਼ੀ ਸਰਟੀਫਿਕੇਟ ਬਣਾਉਣਾ ਹੈ, ਤਾਂ ਬੱਚੇ ਦਾ ਆਧਾਰ ਕਾਰਡ, ਸਕੂਲ ਸਰਟੀਫਿਕੇਟ, ਜਨਮ ਸਰਟੀਫਿਕੇਟ ਹੋਣਾ ਚਾਹੀਦਾ ਹੈ। ਇਹ ਸਰਟੀਫਿਕੇਟ ਤੁਸੀਂ ਆਪਣੀ ਨੇੜਲੇ ਸੇਵਾ ਕੇਂਦਰ ਦੇ ਵਿੱਚ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਨਹੀਂ ਜਾ ਸਕਦੇ, ਤਾਂ 1076 ਤੇ ਕਾਲ ਕਰਕੇ ਤੁਸੀਂ ਬਣਵਾ ਸਕਦੇ ਹੋ। ਮੁਲਾਜ਼ਮ ਤੁਹਾਡੇ ਘਰ ਆਉਣਗੇ ਤੇ ਜਿਹੜਾ ਡੋਮਿਸਾਈਲ ਸਰਟੀਫਿਕੇਟ ਅਪਲਾਈ ਕਰਕੇ ਜਾਣਗੇ। 10 ਤੋਂ 15 ਦਿਨਾਂ ਦੇ ਵਿੱਚ ਜਿਹੜਾ ਸਰਟੀਫਿਕੇਟ ਤਿਆਰ ਹੋ ਜਾਏਗਾ। ਅਗਰ ਕਿਸੇ ਡਾਕੂਮੈਂਟ ਬਾਰੇ ਨਹੀਂ ਪਤਾ ਲੱਗਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਤਾ ਹੈਗਾ SK internet cafe, ਪਿੰਡ ਮਾਂਗੇਵਾਲ। ਸਾਡਾ ਮੋਬਾਈਲ ਨੰਬਰ ਹੈਗਾ 83609-16409, ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਆਈਕਨ ਦਾ ਬਟਨ ਜਿਹੜਾ ਦੱਬੋ ਜੀ। ਧੰਨਵਾਦ।